ਆਹ ਵੇਖੋ ਬਾਈ ਜੀ, ਬੰਦਾ ਸਿਰਾ ਲਾਈ ਜਾਂਦਾ। ਇਹਦਾ ਬਾਈ ਜੀ ਟੇਬਲ ਫਟ ਗਿਆ। ਇਹ ਲਓ ਬਾਈ ਜੀ, ਇਹਨੇ ਮੋਰੇ ਜਿਹੇ ਮਾਰੇ ਤੇ ਆ ਚੱਕੋ, ਇਹਦੇ ਨਾਲ ਕਰ ਲਿਆ ਇਹਦੇ ਵਿੱਚ ਸੁਰਾਖ। ਇਹ ਲਓ ਬਾਈ ਜੀ, ਚੱਕੋ ਬਾਈ ਜੀ, ਸਾਫ਼ ਕਰਕੇ। ਇਹ ਲਓ, ਰੰਬੀ ਜਿਹੀ ਫੇਰਤੀ ਵਿੱਚ। ਲਓ ਜੀ, ਭਰਤਾ ਫੈਵੀਕੋਲ ਵਿੱਚ, ਜੜਤੀ ਲੱਕੜ ਦਾ ਟੁਕੜਾ, ਦੇਖੋ ਉਵੇਂ ਦਾ ਕੱਟ ਕੇ। ਇਹ ਆ ਬਰੀਕ ਬਰੀਕ ਫੈਵੀਕਵਿਕ ਨਾਲ ਲੱਕੜ ਦਾ ਬਰੂਦਾ ਜਿਹਾ ਭਰਤਾ। ਆਹ ਲਓ, ਫੈਵੀਕੋਲ ਪਾਤਾ ਸਾਰੇ ਜੋੜ ਦੇ ਵਿੱਚ ਜਿੱਥੋਂ ਫਾਟਿਆ ਸੀ ਇਹ। ਲਓ ਬਾਈ ਜੀ, ਦੇਖਦੇ ਜਾਓ, ਤੁਹਾਡਾ ਮਹਿੰਗਾ ਜਿਹਾ ਟੇਬਲ ਖਰਾਬ ਵੀ ਹੋ ਜਾਂਦਾ। ਆਹ ਤਰੀਕਾ ਘੈਂਟ ਆ, ਦੇਖੋ ਬਰੀਕ ਬਰੀਕ ਬੂਰਾ ਭਰਤਾ ਲੱਕੜ ਜਿਹਾ ਸਾਰਾ, ਦੇਖੋ ਉੱਤੋਂ ਫੈਵੀਕਵਿਕ ਜੋੜਤੀ ਨਾਲ। ਆ ਦੇਖੋ, ਬੰਦ ਕਰਤਾ ਨਾ ਜੋੜ। ਕਿਉਂ ਬਾਈ ਜੀ, ਹੈ ਨਾ ਘੈਂਟ ਤਰੀਕਾ? ਹਥੌੜੀ ਫੇਰਤੀ। ਲਓ ਜੀ, ਹੁਣ ਫੇਰਤਾ ਗ੍ਰਾਈਂਡਰ ਉੱਤੇ। ਲਓ ਜੀ, ਸਫਾਈ ਕਰਤੀ। ਆਹ ਉੱਤੇ ਪਾਲਸ਼ ਜਿਹੀ ਲਾਤੀ। ਲਓ ਬਾਈ ਜੀ, ਕਿਉਂ ਹੈ ਨਾ ਤਰੀਕਾ ਘੈਂਟ? ਆਹ ਦੇਖੋ, ਪਾ ਕੇ ਪਾਣੀ ਜਿਹਾ ਉੱਤੋਂ ਸਫਾਈ ਕਰਤੀ ਇਹਦੀ। ਆਹ ਲਓ, ਆਹ ਲਓ ਬਾਈ ਜੀ, ਸਾਫ ਸੁਥਰਾ ਕਰਤਾ। ਇਹ ਲਓ, ਆਹ ਚੱਕੀ ਪਾਲਸ਼। ਲਓ ਜੀ, ਮਿਕਸ ਕਰਕੇ ਪਾਲਸ਼ ਉਹੀ ਕਲਰ। ਲਓ ਬਾਈ ਜੀ, ਮਾਰਤੀ ਪਾਲਸ਼। ਕੀ ਕਹੋਗੇ ਬਾਈ ਜੀ, ਕਿਉਂ ਚਮਕਾਤਾ ਨਾ? ਦੇਖੋ ਬਾਈ ਜੀ, ਐਂ ਬਣਾਤਾ ਵਧੀਆ, ਕੋਈ ਕਹੂਗਾ ਵੀ ਇਹ ਟੁੱਟਿਆ ਹੋਇਆ ਸੀ। ਇਹ ਦੇਖੋ, ਡਿਜ਼ਾਈਨ ਪਾਤਾ ਇੱਥੇ, ਐਂ ਬਣਾਤਾ ਜਮਾਂ ਸੇਮ ਉਹੀ। ਦੇਖੋ ਬਾਈ ਜੀ, ਇੱਥੇ ਭਰਤੀ ਹੁਣ ਪਾਲਸ਼ ਸਾਰੇ। ਇਹ ਲਓ ਜੀ, ਕਰਤੀ ਸਫਾਈ। ਕੀ ਕਹੋਗੇ ਇਸ ਬੰਦੇ ਲਈ ਬਾਈ ਜੀ? ਲਾਈਕ ਤਾਂ ਬਣਦਾ ਹੀ ਹੈ ਯਾਰ। ਇਹ ਲਓ, ਕਿਉਂ ਬਾਈ ਜੀ, ਸਿਰਾ ਲਾਤਾ ਬਾਈ। ਦੇਖੋ, ਮਹਿੰਗਾ ਟੇਬਲ ਸੀ, ਨਹੀਂ ਇਹ ਕਬਾੜ 'ਚ ਜਾਂ ਚੁੱਲ੍ਹੇ 'ਚ ਹੀ ਮੱਚਣਾ ਸੀ, ਪਰ ਇਸ ਬੰਦੇ ਨੇ ਦੁਬਾਰੇ ਉਹੀ ਡਿਜ਼ਾਈਨ ਪਾ ਕੇ ਤਿਆਰ ਕਰਤਾ। ਆਹ ਲਓ ਬਾਈ ਜੀ, ਕਿਉਂ ਬੰਦਾ ਚੋਟੀ ਦਾ ਕਲਾਕਾਰ ਹੈ। ਦੇਖੋ, ਚਮਕਾਤਾ, ਉਹੀ ਟੇਬਲ ਹੈ। ਲਓ ਬਾਈ ਜੀ, ਘੈਂਟ ਚਮਕਦਾ ਨਾ। ਆਹ ਤਰੀਕਾ ਕਿਹਨੂੰ ਕਿਹਨੂੰ ਪਸੰਦ ਹੈ?